ਜੀ ਸਰ ਕਰੋ ਸਰ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਦੋ بڑے ਨਟੋਰੀਅਸ ਸਮਗਲਰ ਫੜੇ ਹੈ ਔਰ 10 ਕਿਲੋ ਹਿਰੋਇਨ ਇੱਕ ਟੋヨタ ਐਟਿਓਸ ਗੱਡੀ ਫੜੀ ਗਈ ਹੈ ਇਹਨਾਂ ਦਾ ਪਿਛੋਕੜ ਹੈਗਾ ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ ਇਹ ਤਲਵੰਡੀ ਭਾਰਤ ਜਿਹੜਾ ਪਿੰਡ ਹੈ ਡਿਸਟ੍ਰਿਕਟ ਬਟਾਲਾ ਦੇ ਵਿੱਚ ਪੈਂਦਾ ਹੈ ਉਹ ਉਮਰਦੀ 60 ਸਾਲ ਹੈ ਇਹਦੇ ਖਿਲਾਫ ਪਹਿਲਾਂ ਵੀ 4 ਕੇਸ ਦਰਜ ਨੇ ਜੇ ਆਪਾਂ ਦੇਖੀ ਅਟੈਂਪਟ ਟੂ ਮਰਡਰ ਮਰਡਰ ਪਾਸਪੋਰਟ ਐਕਟ ਆਰਮਜ਼ ਐਸੋਸੀ ਅੰਮ੍ਰਿਤਸਰ ਦੇ ਵਿੱਚ ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਔਰ ਦੂਜਾ ਜਿਹੜਾ ਵਤਾਰਤਾਰੀ ਹੈ ਇਹ ਬਗੜੀਆਂ ਦਾ ਰਹਿਣ ਵਾਲਾ ਅੰਮ੍ਰਿਤਸਰ ਰੂਰਲ 48 ਸਾਲ ਦੀ ਉਮਰ ਹੈ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ ਪੰਜ ਕੇਸ ਇਹਦੇ ਖਿਲਾਫ ਹੋਇਆ अटेम्प्ट ਟੂ ਮਰਡਰ ਮਰਡਰ ਪਾਸਪੋਰਟ ਐਕਟ ਤਰਨਤਾਨ ਤੇ इवन ਮੁਹੱਲੀ ਵਿਤ ਤੱਕ ਵੀ ਇਹਦੇ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਮੂਲੇ ਚੱਕ ਚ ਹੋਈ ਹੈ ਡਰੇਨ ਦੇ ਕੋਲੋਂ ਗੇਟ ਕੀਮਾ ਚ ਤੇ 9 ਸਾਲ ਤੋਂ ਤਕਰੀਬਨ ਇਨਵੋਲਡ ਨੇ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਤਾ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ 18 ਅਕਤੂਬਰ 2023 ਨੂੰ ਔਰ ਅਫਤਾਰ ਦੀ ਬੇਲ ਹੋਈ ਹੈ ਬਠਿੰਡਾ ਜੇਲ੍ਹ ਤੋਂ ਆਇਆ ਵੀ 4 ਸਤੰਬਰ 2024 ਸੋ ਸਾਡੀ ਜਿਹੜੀ ਟੀਮ ਹੈ ਡੀਸੀਪੀ ਇਨਵੈਸਟੀਗੇਸ਼ਨ ਏਡੀਸੀਪੀ ਨਵਜੋਤ ਜੀ ਏਸੀਪੀ ਕੁਲਦੀਪ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕਾਮਯਾਬੀ ਇਹਦੇ ਚ ਕੀਤੀ ਹੈ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਜਦੋਂ ਇਹਨਾਂ ਦਾ ਪਿਛੋਕੜ ਦੇਖਿਆ ਗਿਆ ਤਾਂ 2014 ਤੇ 15 ਦੇ ਵਿੱਚ ਇਹਨਾਂ ਦੇ ਵਿੱਚ ਖਿਲਾਫ ਐਸ ওসি ਅੰਮ੍ਰਿਤਸਰ ਵੱਲੋਂ ਇਹ तकरीबन 9.5 ਕਿਲੋ ਹਿਰੋਇਨਾਂ ਨੇ ਮੰਗਵਾਈ ਸੀ ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਸਮਗਲਰ ਜੋ ਕਿ ਸ਼ੇਖਪੁਰਾ ਤੇ ਨਾਨੋਵਾਲ ਦੇ ਰਹਿਣ ਵਾਲੇ ਆਕਿਬ ਤੇ ਰਹੀਫ रफीक ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ ਚ ਬੰਦ ਨੇ ਉਦੋਂ ਬਾਕੀ ਇਹਨਾਂ ਨੇ ਹਿਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇ ਗਏ 22 ਕਿਲੋ ਤੇ 65 ਲੱਖ ਰੁਪਇਆ ਉਦੋਂ ਬਰਾਮਦ ਹੋਇਆ ਸੀ ਸੋ ਕਾਫੀ ਧੇਰ ਤੋਂ ਇਹ ਵੈਲ ਇੰਟਰਨੈਟ ਨੇ ਪਾਕਿਸਤਾਨ ਦੇ ਨੈਟਵਰਕ ਨਾਲ ਜਿਹੜੀ ਮੁੱਢਲੀ ਪੁੱਛਕਿਛ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਰਟੀਆਂ ਇਹਨਾਂ ਨੇ ਪਿਛਲੇ 3-4 ਦਿਨ ਤੋਂ ਹੀ ਚਾਰ ਦੇ ਕਰੀਬ ਸੌਰਟੀਆਂ ਦੇ ਵਿੱਚ ਇਹ 10 ਕਿਲੋ ਸਮਾਨ ਵੱਖ-ਵੱਖ ਸੌਟੀ ਚ ਆਇਆ ਔਰ ਇਹਨਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ ਵੇਚਣਾ ਸੀ ਜਿਹੜੀ ਨੈਕਸਟ ਸਟੇ ਦੇ ਵਿੱਚ ਇਨਵੈਸਟੀਗੇਸ਼ਨ ਹੈ ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਜਿਹੜੇ ਇਹਨਾਂ ਦੇ ਕੋਰੀਅਰ ਰਸੀਵਰ ਔਰ ਅਗੇ ਜਿਹਨਾਂ ਨੂੰ ਇਹ ਵੇਚਦੇ ਆ ਉਹ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏਗੀ ਸਰ ਇੰਨਾ ਨੋਟੋਰੀਅਸ ਜਿਹੜਾ ਗੈਂਗ ਤੁੰ ਤੁਸੀਂ ਦੱਸਦੇ ਹੋ ਕਿਵੇਂ ਉਹ ਕੰਮ ਕਰਦੇ ਹਨ ਜੇ ਚੋਟ ਦੇ ਬਾਵਜੂਦ ਵੀ ਬਾਹਰ ਆ ਕੇ ਵੀ ਇਹ ਕੰਮ ਕਰ ਰਹੇ ਦੇਖੋ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਫਾਈਨੈਂਸ਼ੀਅਲ ਜਿਹੜੀ ਲਿਓਰਮੈਂਟ ਹੈ ਉਹ ਬੰਦੇ ਨੂੰ ਪੈਸੇ ਦੀ ਹਵਸ ਜਿਹੜੀ ਹੈ ਉਹ ਇਸ ਕੰਮ ਚ ਲੈ ਕੇ ਜਾਂਦੀ ਹੈ ਔਰ ਲਗਾਤਾਰ ਜਿਹੜੀ ਕੋਸ਼ਿਸ਼ ਹੋ ਰਹੀ ਹੈ ਕ੍ਰਾਸ ਬਾਰਡਰ ਉਹ ਆਪਾਂ ਦੇਖ ਹੀ ਰਹੇ ਹਾਂ ਔਰ ਇਹਨਾਂ ਦੇ ਅੱਗੇ ਜਿਹੜੇ ਯੂਥ ਨੇ ਕਿਉਂਕਿ ਉਹ ਕਿਸੇ ਨਾ ਕਿਸੇ ਚਾਂਸੇ ਚ ਆ ਜਾਂਦੇ ਨੇ ਯੰਗਸਟਰਸ ਨੇ ਉਹ ਕੋਰੀਅਰ ਦਾ ਕੰਮ ਕਰਨ ਲੱਗ ਜਾਂਦੇ ਨੇ ਤੇ ਇਹ ਵੱਡੇ ਸਮਗਲਰ ਜਿਹੜੇ ਆਪਣੇ ਮਨਸੂਬਿਆਂ ਚ ਕਾਮਯਾਬ ਹੁੰਦੇ ਰਹਿੰਦੇ ਨੇ ਇਹ ਵੀ ਗੱਲ ਤੁਹਾਡਾ ਨਾਲ ਸ਼ੇਅਰ ਕਰ ਸਕਦੇ ਹਾਂ ਕਿ ਪਹਿਲਾਂ ਉਹਜ ਕਨਸਾਈਨਮੈਂਟ ਚ ਨਾਲੇ ਵੈਪਨ ਵੀ ਮੰਗਾਏ ਆ ਸੋ ਬੇਸਿਕਲੀ ਇਹਦਾ ਚੈਨਲ ਹੈ ਪਾਕਿਸਤਾਨ ਤੋਂ ਬਾਰਡਰ ਦੇ ਵੱਲ ਕੁਝ ਡਰਗ ਐਂਡ ਆਰਮਸ ਦੋਨਾਂ ਦੀ ਇਨਫਿਲਟ੍ਰੇਸ਼ਨ ਹੁੰਦੀ ਹੈ ਔਰ ਜਿਵੇਂ ਤੁਹਾਨੂੰ ਮੈਂ ਪਹਿਲਾਂ ਸ਼ੇਅਰ ਕੀਤਾ ਕਿ ਲੈਂਡ ਰੂਟ ਤੋਂ ਜਿਹੜਾ ਰਿਵਰਾਈਨ ਰੂਟ ਹੈ ਉੱਥੋਂ ਅੱਗੇ ਫਿਜ਼ੀਕਲ ਕਰਾਸਿੰਗ ਕਰਕੇ ਵੀ ਪਾਕਿਸਤਾਨ ਸਮਗਲਰ ਆਏ ਆ ਸੋ ਇਹ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਹੀ ਸਾਰਾ ਇਹਦੇ ਚ ਇੰਪੋਰਟੈਂਟ ਹੈ ਔਰ ਮੈਨੂੰ ਉਮੀਦ ਹੈ ਕਿ ਬਾਕੀ ਵੀ ਜਿਹੜੇ ਇਹਨਾਂ ਦੇ ਹੋਰ ਨੈਟਵਰਕ ਹੈ ਉਹ ਵੀ ਅਸੀਂ ਬਸਟ ਕਰਾਂਗੇ ਸਰ ਇਹਨਾਂ ਦਾ ਜਿੰਨੀਏ ਜਿੰਨੀ ਕੁਆਂਟੀਟੀ ਦੇ ਵਿੱਚ ਇਹ ਕਰ ਰਿਹਾ ਹੈ ਇਹਨਾਂ ਦਾ ਫਿਰ ਵਿਚਨ ਦਾ ਦਾਇਰਾ ਵੀ ਫਿਰ ਉਸ ਲੈਵਲ ਦਾ ਹੀ ਹੋਏਗਾ ਬਿਲਕੁਲ ਹੋਏਗਾ ਜੀ ਔਰ ਜਿਹੜਾ ਹਵਾਲਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਪਾਰਟ ਹੈ ਮੈਂ ਤਾਂ ਹੀ ਪਹਿਲਾਂ ਮੈਂਸ਼ਨ ਕੀਤਾ ਕੋ ਉਹ ਵੀ ਇਸੇ ਤਰ੍ਹਾਂ ਦਾ ਹੀ ਮਤਲਬ ਵਾਈਡ ਸਪਰੈਡ ਹੋਣ ਦੀ ਉਮੀਦ ਹੈ ਜਿਹੜੇ ਲੋਕਾਂ ਨੂੰ ਇਹ ਦਿੱਦੇ ਹੋਣਗੇ ਗਾੜੀ ਇਹਨਾਂ ਦੇ ਸਬਰੀ ਕਰ ਵੀ ਫਿਰ ਹੋਣਗੇ ਜਿਹੜੇ ਦੇਖੋ ਸਾਰਾ ਹੀ ਨੈਟਵਰਕ ਆਏਗਾ ਜੀ ਇਟ ਇਨਕਲੂਡ ఎవਰੀਥਿੰਗ ਤੇ ਮੈਂ ਇਹਨੂੰ ਬੜੀ ਅੱਛੀ ਇੱਕ ਬ੍ਰੇਕਥਰੂ ਮੰਨਦਾ ਕਿਉਂਕਿ ਐਡੀ ਵੱਡੀ ਕੁਆਂਟੀਟੀ ਹੈ ਮੇਨ ਸਮਗਲਰਸ ਨੇ ਇਨ ਟੱਚ ਨਹੀਂ ਔਰ ਜੇਲ੍ਹ ਚੋਂ ਆ ਕੇ ਵੀ ਆਪਣੀਆਂ ਐਕਟੀਵਿਟੀਜ਼ ਜਾਰੀ ਰੱਖ ਰਹੇ ਨੇ ਇਸ ਇਲੈਕਸ਼ਨ ਦੇ ਦੌਰਾਨ ਕੋਈ ਗੱਲ ਤੇ ਇਲੈਕਸ਼ਨ ਸੀ ਇਸ ਦੌਰਾਨ ਫਿਰ ਪੁਲਿਸ ਦੀ ਇੱਕ ਟੀਮ ਇਧਰ ਲੱਗੀ ਸੀ ਕਿ ਕਿਉਂਕਿ ਤੋਂ ਆਏ ਤੁਹਾਡਾ ਇਲੈਕਸ਼ਨ ਕਰਵਾਉਣ ਵਾਲੇ ਨੇ ਧਿਆਨ ਸੀਗਾ ਫਿਰ ਦੇਖੋ ਜੀ ਪੁਲਿਸ ਦਾ ਮਲਟੀਫਾਇਰਸ ਕੰਮ ਹੁੰਦਾ ਹੈ ਪੁਲਿਸ ਕਦੇ ਵੀ ਇਹ ਨਹੀਂ ਕਹਿ ਸਕਦੀ ਵੀ ਅਸੀਂ ਇੱਕੋ ਕੰਮ 'ਚ ਮਸਰੂਫ ਆ ਸਾਡਾ ਕੰਮ ਹੈ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਉਹਦੇ 'ਚ ਲੱਗੇ ਹੀ ਰਹਿਨੇ ਆ ਸੋ ਆਈ ਐਮ ਵੈਰੀ ਪ੍ਰਾਊਡ ਆਫ ਮਾਈ ਟੀਮ ਇਹਨਾਂ ਨੇ ਬੜਾ ਹਮੇਸ਼ਾ ਸਾਰੀ ਪੰਜਾਬ ਪੁਲਿਸ ਦਾ ਔਰ ਕਮਿਸ਼ਨਰ ਪੁਲਿਸ ਦਾ ਸਿਰ ਉੱਚਾ ਕੀਤਾ ਅੱਛੇ ਕੰਮ ਕਰਕੇ ਔਰ ਅੱਛੇ ਡਿਟੈਕਸ਼ਨ ਕਰਕੇ ਜੀ ਦੱਸਾ ਕਿ ਟੈਕਸੀ ਡਰਾਈਵਰ ਹੈ ਤੇ ਨਾਮ ਪਾਸੇ ਟੈਕਸੀ ਡਰਾਈਵਰ ਕਰਦਾ ਸੀ ਗੱਡੀ ਉਹਦੀ ਹੈ ਜੀ ਤੇ ਕੰਮ ਤਾਂ ਤੁਹਾਡੇ ਸਾਹਮਣੇ ਹੀ ਹੈ ਪਹਿਲੇ ਕੇਸ ਵੀ ਬਹੁਤ ਨੇ ਚਾਹੇ ਐਸਟੀਐਫ ਦੇ ਵਿੱਚ ਮੁਹੱਲੀ 24 ਵੈਸੇ ਵੀ ਮਤਲਬ ਦੋਨੇ ਪਾਸੇ ਹੀ ਆ ਜੀ 19 ਦੇ ਇਹਨੂੰ ਵੀ ਚਲਾ ਲਓ ਤੇ ਜਦੋਂ ਜਿਹੜਾ ਲਾਉਣਾ ਉਧਰ ਵੀ ਕਰ ਲਿਜੀਏ ਜੀ ਦੱਸੋ ਜੀ ਪਾਸਪੋਰਟ ਐਕਟ ਦੱਸੋ ਜੀ ਪਾਸਪੋਰਟ ਨਕੀਬ ਹੋਇਆ ਕਿ ਕਿੱਥੇ ਉਦੋਂ ਪਾਸਪੋਰਟ ਇਹਨਾਂ ਦੇ ਮੈਨੂੰ ਪਤਾ ਕਰਨਾ ਪਊਗਾ ਲੱਗਿਆ ਇਹਦੇ ਵਿੱਚ ਪਾਸਪੋਰਟ ਐਕਟ ਪੁਰਾਣੇ ਮੁਕੱਦਮੇ ਤੁਹਾਨੂੰ ਵੇਰਵਾ ਦੇ ਦਾਂਗੇ ਕਿਉਂਕਿ 2014 ਤੇ 15 ਦੇ ਮੁਕੱਦਮੇ ਨੇ ਇਮੀਡੀਏਟਲੀ ਕੜਾਵਾਏ ਸੀਗੇ ਤੇ ਤੁਹਾਨੂੰ ਬਰੀਫ ਵੀ ਕਰਨਾ ਸੀਗਾ ਜੀ ਦੇਖੋ ਇਹ ਤਾਂ ਪੁਰਾਣੇ ਟੈਕਟਿਕਸ ਨੇ ਕ੍ਰਿਮੀਨਲਸ ਦੇ ਜੇਪਾ ਚੋਰੀਆਂ ਵਾਲੇ ਦੇ ਦੇਖੋ ਹਨੇਰੀਆਂ ਰਾਤਾਂ ਚੋਰੀਆਂ ਕਰਦੇ ਚੋਰ ਮੂਨ ਲਾਈਟ ਨੂੰ ਫੁੱਲ ਮੂਨ ਨੇ ਡੇਸ ਜਿਹੜੀ ਹੁੰਦੀ ਉਹਦੇ ਚ ਉਹਨੂੰ ਅਵੋਇਡ ਕਰਦੇ ਆ ਸੋ ਇਹ ਡਿਫਰੈਂਟ ਡਿਫਰੈਂਟ ਆਪਣੀਆਂ ਜਿਹੜੀਆਂ ਰੂਟਸ ਤੇ ਮੋਡਸ ਆਪਰੇਂਡੀਬਲ ਦੇ ਰਹਿੰਦੇ ਆ ਇਹਨਾਂ ਨੂੰ ਪਕੜਨਾ ਕਿੰਨਾ ਟਫ ਸੀ ਅਗਰ ਇੰਨੇ ਹਾਰਡ ਕੋਰ ਨੇ ਤਾਂ ਡੀਬੀ ਪੁਲਿਸ ਦੀ ਪ੍ਰੋਫੈਸ਼ਨਲ ਲੱਗੀ ਹੋਏਗੀ ਕਿ ਵੀ ਇਹਨਾਂ ਨੂੰ ਨੈਪ ਕੀਤਾ ਕੋਈ ਦੱਸੋ ਜੀ ਦੇਖੋ ਪੁਲਿਸ ਵਾਸਤੇ ਤਾਂ ਹਰ ਚੀਜ਼ ਚੁਣੌਤੀ ਭਰੀ ਹੁੰਦੀ ਹੈ ਜੀ ਔਰ ਆਪਾਂ ਨੂੰ ਇਹ ਜਿਹੜੇ ਰਿਜ਼ਲਟ ਹੈ ਉਹ ਲੋਕਾਂ ਨੂੰ ਇਹ ਲੱਗਦਾ ਕਿ ਉਹਨਾਂ ਕੀ ਦੇਖਦੇ ਪਰ ਤੁਹਾਡਾ ਬੜਾ ਅੱਛਾ ਸਵਾਲ ਹੈ ਤੁਸੀਂ ਐਪਰੀਸ਼ੀਏਟ ਕੀਤਾ ਕਿ ਕਿੰਨਾ ਮਿਹਨਤ ਇਸ ਕੰਮ ਦੇ ਵਿੱਚ ਜਾਂਦੀ ਹੈ ਪੁਲਿਸ ਦੀ ਹਾੜਪੋਰਟ ਕ੍ਰਿਮੀਨਲ ਮੈਪ ਕਰਨਾ ਵੀ ਕਾਫੀ ਮੁਸ਼ਕਲ ਹੋਊਗਾ ਪਰ ਪੁਲਿਸ ਇਜ਼ ਪ੍ਰੋਫੈਸ਼ਨਲੀ ਵੈਰੀ ਕੰਪੀਟੈਂਟ ਜੀ ਆਪਣੀ ਟੀਮ ਤੇ ਸਾਨੂੰ ਬੜਾ ਫਖਰ ਹੈ ਜੀ ਨੇ ਸਰ ਲੋ ਵੀ ਦੱਸ ਦੋ ਕਿ ਕਿਉਂਕਿ ਇਹ ਉਹ ਸਾਰੀਆਂ ਗੱਲਾਂ ਦੱਸਣ ਲੱਗੇ ਫਿਰ ਤਾਂ ਚੋਰਾਂ ਦਾ ਹੀ ਫਾਇਦਾ ਹੋਏਗਾ ਜੀ ਫਿਰ ਐ ਤਸੀਂ ਦੱਸਿਆ ਤੁਸੀਂ ਸਭ ਤੁਸੀਂ ਕਿਹਾ ਕਿ ਜਕਸਟਸ ਨੂੰ ਕੂਰੀਅਰ ਉਸਪਰ ਨਾਲ ਲੈਂਦੇ ਨੇ ਕਿੁੱਝ ਜੇ ਕਾਈਪ ਦੇਖਿਆ ਗਿਆ ਜੁਬਟਾਈਲ ਵੀ ਇਹਦੇ ਵਿੱਚ ਆਈ ਸੀ ਇਹ ਕ੍ਰਿਮੀਨਲ ਗਿਆ ਯਾਰ ਚਾਰ ਵੀ ਫਰੌਡ ਹੋਇਆ ਜੁਬੈਨ ਅੱਤ ਕੀ ਤਾਂ ਲੱਗਦਾ ਨਹੀਂ ਕਿ ਕੁਝ ਸਾਡੀ ਟੀਮ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਕਿਉਂਕਿ ਬਾਰਡਰ ਏਰੀਆਸ ਦੇ ਸਪੈਸ਼ਲ ਜਾ ਕੇ ਕਨੈਕਟ ਕਰਨਾ ਚਾਹੀਦਾ ਕਾਉਂਸਲਿੰਗ ਕਰਨੀ ਚਾਹੀਦੀ ਔਰ ਦੱਸਣਾ ਚਾਹੀਦਾ ਕਿ ਜਿਹੜੇ ਬੱਚੇ ਪੜੇ ਜਾਂਦੇ ਨੇ ਉਹਨਾਂ ਦੇ ਬਾਅਦ ਕੀ ਹਾਲ ਹੁੰਦੇ ਨੇ ਤੁਸੀਂ ਇਹਨੂੰ ਥੋੜੇ ਟਾਈਮ ਦੇ ਜਿਹੜੀ ਬਣੀ ਹੈ ਜਾਂ ਜਿਹੜੀ ਲਗਜ਼ਰੀ ਹੈ ਉਹਨਾਂ ਦੇ ਤੋਂ ਬਾਅਦ ਦਾ ਜਿਹੜੇ ਸਰਕਮਸਟੈਂਸਿਸ ਨੇ ਹੈ ਜਿਹੜੇ ਜੀਏ ਨੇ ਉਹਨੂੰ ਦੇਖੋ ਕਿ ਉਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਥੋੜਾ ਬਹੁਤ ਫਰਕ ਪਾਏਗਾ ਕਾਉਂਸਲ ਬਿਲਕੁਕੁਲ ਬੰਦਾ ਜੀ ਮੈਂ ਤੁਹਾਡੇ ਰਾਹੀਂ ਇਹੀ ਗੱਲ ਕਹਿਣ ਲੱਗਾ ਸੀ ਪੰਚਾਇਤਾਂ ਨੂੰ ਪੇਰੈਂਟਸ ਨੂੰ ਕਿ ਬੱਚਿਆਂ ਤੇ ਨਿਗਾਹ ਰੱਖੀਏ ਔਰ ਬੱਚਿਆਂ ਨੂੰ ਵੀ ਇਹ ਲੈਸਨ ਹੈ ਕਿ ਜਿੰਨੇ ਵੀ ਆਪਾਂ ਪਿੱਛੇ ਫੜੇ ਆ ਲੋਕ ਕ੍ਰ ਜਿਹੜੇ ਆਪਾਂ ਟੈਰਰ ਐਕਟ ਦੇ ਵੀ ਫੜੇ ਆ ਬਹੁਤ ਛੋਟੀ ਉਮਰ ਦੇ ਬੱਚੇ ਆ ਔਰ ਆਮ ਉਹਨਾਂ ਦੀ ਇੰਟਰੋਗੇਸ਼ਨ 'ਚ ਇੱਕ ਗੱਲ ਆਈ ਹੈ ਕਿ ਸਾਨੂੰ ਫੋਨ ਦਾ ਸਕਰੀਨਸ਼ਾਟ ਦਿਖਾ ਦਿੱਤਾ ਕਿ ਤੁਹਾਨੂੰ 5000 ਪਾ ਰਹੇ ਆ ਪਾਇਆ ਹੈ ਨਹੀਂ ਸੋ ਉੱਥੇ ਇੱਕ ਗੱਲ ਆਪਣੀ ਬੜੀ ਜ਼ਰੂਰੀ ਹੈ ਕਿ ਸੋਸ਼ੀਓ ਇਕਨੋਮਿਕ ਜਿਹੜਾ ਇਸ਼ੂ ਹੈ ਔਰ ਅਵੇਅਰਨੈਸ ਬੜੀ ਜ਼ਰੂਰੀ ਹੈ ਉਹ ਤੁਹਾਡੇ ਰਾਹੀਂ ਬੈਸਟ ਅਸੀਂ ਕਰ ਸਕਦੇ ਆ ਮੈਂ ਕਹਿੰਦਾ ਇਸ ਪੁਲਿਸ ਦੀ ਟੀਮ ਜਾਂਦੀ ਆ ਨਹੀਂ ਇਸ ਵਾਰ ਵੀ ਇੱਥੇ ਵੀ ਇਸ ਪ੍ਰੋਗਰਾਮ ਕਿਤੇ ਨੇ ਮੀਟਿੰਗ ਕੀਤੀਆਂ ਪਬਲਿਕ ਦੇ ਨਾਲ ਬਾਉਂਡਰਰੀ ਏਰੀਆਸ ਸਪੈਸ਼ਲੀ ਅਫਰੀਕੀ ਕੋਮੇਬ ਚਲਾਈ ਜਾ ਰਹੀ ਹੈ ਨਾਲੇ ਵਿੱਚ ਜਾ ਕੇ ਜੁਟੀਡ ਕੀਤਾ ਜਾਵੇ ਬਿਲਕੁਲ ਜੀ ਇਹਨੂੰ ਅਸੀਂ ਟੇਕ ਅਪ ਕਰਦੇ ਹਾਂ ਬਿਕੋਜ਼ ਸਾਡਾ ਏਰੀਆ ਬਹੁਤ ਜਿਹੜਾ ਹੈਗਾ ਸਿਟੀ ਦਾ ਹੈ ਉਹ ਅਸੀਂ ਟਾਈਮ ਟੂ ਟਾਈਮ ਤੁਹਾਡੇ ਰਾਂਹੀ ਵੀ ਵੈਸੇ ਵੀ ਇਹਨੂੰ ਅਵੇਅਰਨੈਸ ਦੇ ਵਿੱਚ ਇੱਕ ਡੈਫੀਨੇਟਲੀ ਇਹ ਇੰਪੋਰਟੈਂਟ ਟਾਕਿੰਗ ਪੁਆਇੰਟ ਹੈ ਸਰ ਇਹਨਾਂ ਦਾ ਮੋਡ ਆਫ ਕਮਿਊਨੀਕੇਸ਼ਨ ਕੀ ਸੀਗਾ ਪਾਕਿਸਤਾਨ ਦਾ ਉਹ ਜੀ ਦੇਖ ਰਹੇ ਆ ਜੀ ਸਾਰਾ ਕੁਝ ਫੜਿਆ ਗਿਆ ਸੋਸ਼ਲ ਮੀਡੀਆ ਦਾ ਵੀ ਸਾਰਾ ਲੈਂਦੇ ਹੋਊਗੀ ਸੋਸ਼ਲ ਮੀਡੀਆ ਤਾਂ ਕੋਈ ਨਹੀਂ ਜੀ ਐਪਸ ਹੀ ਆਜ ਕੱਲ ਡਿਫਰੈਂਟ ਡਿਫਰੈਂਟ ਚਲਾਉਂਦੇ ਆ ਉਹਦਾ ਥੋੜਾ ਟੈਕਨੋਲੋਜੀ ਦਾ ਮਿਸਯੂਜ਼ ਦਾ ਕਰ ਹੀ ਲੈਂਦੇ ਆ ਉਹ ਚਾਹਦੇ ਗੈਂਗ ਮੈਂਬਰ ਸਕੇ ਨੇ ਕਿ ਕਿ ਜੇ ਐਡਾ ਵੱਡਾ ਨੈਟਵਰਕ ਹੈ ਉਹ ਤਾਂ ਕਾਫੀ ਐ ਮੈਂ ਤੁਹਾਨੂੰ ਦੱਸਿਆ ਫਾਈਨੈਂਸ਼ੀਅਲ ਤੇ ਉਹ ਕਰਾਂਗੇ ਜੀ ਹੁਣ ਆਪਾਂ ਲੱਗੇ ਹੋਏ ਆ ਇਸ ਗੱਲ ਤੇ ਉਹ ਵੀ ਦੇਖਦੇ ਆ ਜੀ ਹੁਣ ਵੀਲ ਸੀ ਇਟ ਥੈਂਕ ਯੂ ਜੀ